ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਫੁਰਮਾਨ ਹਨ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਜਦੋਂ ਕਦੀ ਐਸੀ ਬਿਪਤਾ ਪਵੇ ਨਾ ਜਿੱਥੇ ਜੀਵ ਦੀ ਸਹਾਇਤਾ ਕਰਨ ਵਾਲਾ ਕੋਈ ਨਾ ਹੋਵੇ, ਜਿੱਥੇ ਕੋਈ ਚਾਹ ਕੇ ਵੀ ਸਹਾਇਤਾ ਕਰ ਹੀ ਨਹੀਂ ਸਕਦਾ, ਉੱਥੇ ਗੁਰੂ ਸਾਹਿਬ ਜੀ ਮਹਾਰਾਜ ਆਪਣੇ ਸਿੱਖ ਦੀ ਸਹਾਇਤਾ ਕਰਨ ਦੇ ਯੋਗ ਹਨ ਤੇ ਕਰਦੇ ਵੀ ਨੇ। ਫਿਰ ਭਾਵੇਂ ਉਹ ਅਰਦਾਸ ਬੇਨਤੀ ਮੱਖਣ ਸ਼ਾਹ ਲੁਬਾਣੇ ਵਰਗੇ ਨੇ ਰੁੜ੍ਹਦੇ ਹੋਏ ਸਮੁੰਦਰ ਦੇ ਵਿੱਚ ਬੇੜੇ ਦੇ ਵਿੱਚੋਂ ਕੀਤੀ ਹੋਵੇ, ਭਾਵੇਂ ਉਹ ਬੇਨਤੀ ਭਾਈ ਤਿਲੋਕੇ ਵਰਗੇ ਸਿੱਖ ਨੇ ਕੀਤੀ ਹੋਵੇ, ਜਿਹਨੇ ਗੁਰੂ ਦਾ ਉਪਦੇਸ਼ ਮੰਨ ਕੇ ਲੱਕੜ ਦੀ ਤਲਵਾਰ ਪਾ ਲਈ ਸੀ। ਫਿਰ ਭਾਵੇਂ ਉਹ ਬੇਨਤੀ ਭਾਈ ਕਟਾਰੂ ਨੇ ਕੀਤੀ ਹੋਵੇ, ਜੋ ਕਿ ਇੱਕ ਸੌਦਾ ਤੋਲਣ ਦਾ ਕੰਮ ਸਰਕਾਰੀ ਨੌਕਰੀ ਕਰਿਆ ਕਰਦਾ ਸੀ, ਸਰਕਾਰੀ ਭੰਡਾਰ ਦੇ ਵਿੱਚ ਸੌਦਾ ਤੋਲ ਕੇ ਦਿਆ ਕਰਦਾ ਸੀ। ਸੋ ਭਾਈ ਕਟਾਰੂ ਦੀ ਰੱਖਿਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਸ ਤਰ੍ਹਾਂ ਕੀਤੀ, ਇਹ ਸਾਖੀ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ। ਭਾਈ ਕਟਾਰੂ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ। ਸਤਿਗੁਰਾਂ ਦੇ ਜਦੋਂ ਭਾਈ ਕਟਾਰੂ ਨੇ ਦਰਸ਼ਨ ਕੀਤੇ, ਸਤਿਗੁਰਾਂ ਨੂੰ ਨਮਸਕਾਰ ਕੀਤੀ, ਬੇਨਤੀ ਕੀਤੀ ਸਤਿਗੁਰਾਂ ਦੇ ਅੱਗੇ, ਸਤਿਗੁਰੂ ਜੀ ਕਿਰਪਾ ਕਰੋ ਮੇਰੇ ਤੇ, ਇੱਦਾਂ ਦਾ ਕੋਈ ਉਪਦੇਸ਼ ਦਿਓ ਜਿਸ ਦੇ ਨਾਲ ਮੇਰੇ ਸਾਰੇ ਕਲੇਸ਼ ਮਿਟ ਜਾਣ। ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਸ਼ਾਂਤੀ ਆ ਜਾਵੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਭਾਈ ਸਿੱਖਾ ਤੂੰ ਦੱਸ ਆਇਆ ਕਿੱਥੋਂ ਆ, ਤੇਰਾ ਨਾਮ ਕੀ ਹੈ, ਕੰਮ ਕੀ ਕਰਦਾ? ਭਾਈ ਕਟਾਰੂ ਜੀ ਆਖਣ ਲੱਗਾ, ਸਤਿਗੁਰੂ ਜੀ ਨਾਮ ਮੇਰਾ ਹੈ ਕਟਾਰੂ ਤੇ ਆਇਆ ਹਾਂ ਮੈਂ ਕਾਬਲ ਦੀ ਧਰਤੀ ਤੋਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ। ਮਹਿਮਾ ਬੜੀ ਸੁਣੀ ਗੁਰੂ ਸਾਹਿਬ ਜੀ ਦੀ ਉਸਨੇ। ਸਤਿਗੁਰੂ ਜੀ ਜਾਤ ਦਾ ਮੈਂ ਅਰੋੜਾ ਵਾਂ ਤੇ ਕਾਬਲ ਦੀ ਧਰਤੀ ਦੇ ਉੱਪਰ ਹੀ ਇੱਕ ਸੂਬੇਦਾਰ ਦੇ ਕੋਲ ਧੜਵਈ ਦਾ ਕੰਮ ਕਰਦਾ। ਸੂਬੇਦਾਰ ਦੇ ਕੋਲ ਸਰਕਾਰੀ ਭੰਡਾਰ ਅਨਾਜ ਜੋ ਸੀ ਉਹ ਤੋਲਣ ਦਾ ਕੰਮ ਕਰਿਆ ਕਰਦਾ ਸੀ। ਲੋਕਾਂ ਨੂੰ ਅਨਾਜ ਦੇਣਾ, ਜਿਸ ਤਰ੍ਹਾਂ ਹੁਣ ਅਨਾਜ ਸਰਕਾਰੀ ਆਉਂਦਾ ਡੀਪੂ ਵਾਲੇ ਦਿੰਦੇ ਨੇ ਨਾ ਤੋਲ ਕੇ, ਇਸ ਤਰ੍ਹਾਂ ਭਾਈ ਕਟਾਰੂ ਜੀ ਧੜਵਈ ਦਾ ਕੰਮ ਕਰਿਆ ਕਰਦੇ ਸਨ।
ਸੋ ਗੁਰੂ ਸਾਹਿਬ ਜੀ ਨੇ ਜੋ ਭਾਈ ਕਟਾਰੂ ਜੀ ਨੂੰ ਪੁੱਛਿਆ, ਭਾਈ ਕਟਾਰੂ ਨੇ ਦੱਸਿਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਠੀਕ ਹੈ ਭਾਈ ਕਟਾਰੂ, ਇੱਦਾਂ ਕੰਮ ਕਰ ਫਿਰ, ਇਹ ਬਚਨ ਯਾਦ ਰੱਖੀਂ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਨੇ। ਭਾਈ ਕਟਾਰੂ, ਤੂੰ ਕਦੇ ਕਿਸੇ ਨੂੰ ਘੱਟ ਨਾ ਤੋਲ ਕੇ ਦਵੀਂ, ਤੋਲ ਦੇ ਵਿੱਚ ਹੇਰਾ ਫੇਰੀ ਨਾ ਕਰੀਂ ਕਦੇ। ਅੱਠੇ ਪਹਿਰ ਉਸ ਪਰਮੇਸ਼ਰ ਦਾ ਸਿਮਰਨ ਕਰਦਾ ਰਿਹਾ ਕਰ। ਹੋਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਕਿ ਗੁਰੂ ਦੇ ਨਿਮਿਤ ਦਸਵੰਧ ਜ਼ਰੂਰ ਕੱਢਿਆ ਕਰ। ਦਸਵੰਧ ਹੁੰਦਾ ਹੈ ਕਿ ਜੋ ਕਿਰਤ ਕਮਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿੰਦੇ ਨੇ ਨਾ, ਆਪਣੀ ਕੀਤੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਇੱਕ ਪਾਸੇ ਕੱਢ ਕੇ ਉਸ ਨੂੰ ਚੰਗੇ ਭਲਾਈ ਵਾਲੇ ਕਾਰਜਾਂ ਤੇ ਗੁਰੂ ਦੇ ਨਿਮਿਤ ਖਰਚ ਕਰ ਦੇਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ, ਫਿਰ ਤੂੰ ਸਦਾ ਹੀ ਨਿਹਾਲ ਰਹੇਂਗਾ, ਕਦੇ ਦਰਿੱਦਰ ਨਹੀਂ ਆਵੇਗਾ, ਗਰੀਬੀ ਨਹੀਂ ਆਵੇਗੀ, ਖੁਸ਼ ਰਹੇਂਗਾ। ਭਾਈ ਕਟਾਰੂ ਬੜਾ ਪ੍ਰਸੰਨ ਹੋਇਆ ਕਿ ਮੈਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਪਦੇਸ਼ ਦਿੱਤਾ ਹੈ। ਤੇ ਭਾਈ ਕਟਾਰੂ ਨੇ ਇੱਕ ਇੱਕ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੱਲ ਆਖੀ ਸੀ, ਉਹ ਪੱਲੇ ਨਾਲ ਬੰਨ੍ਹੀ। ਸੋ ਭਾਈ ਕਟਾਰੂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ ਨਿਹਾਲ ਹੁੰਦਾ ਹੋਇਆ ਫਿਰ ਵਾਪਸ ਕਾਬਲ ਦੀ ਧਰਤੀ ਤੇ ਚਲਿਆ ਗਿਆ। ਸੋ ਕਾਬਲ ਦੀ ਧਰਤੀ ਤੇ ਜਾ ਕੇ ਭਾਈ ਕਟਾਰੂ ਹੁਣ ਫੇਰ ਅੱਗੇ ਦੀ ਤਰ੍ਹਾਂ ਆਪਣੀ ਕਿਰਤ ਵੀ ਕਰਦਾ ਹੈ। ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਪਦੇਸ਼ ਦਿੱਤਾ ਸੀ ਕਿ ਸਤਿਨਾਮ ਦਾ ਹਰ ਵੇਲੇ ਸਿਮਰਨ ਕਰਦਾ ਰਿਹਾ ਕਰ, ਸਿਮਰਨ ਵੀ ਕਰਦਾ ਹੈ। ਤੇ ਤੋਲ ਵੀ ਭਾਈ ਕਟਾਰੂ ਦਾ ਜੋ ਹੈ ਉਹ ਪੂਰਾ ਹੈ, ਬਿਲਕੁਲ ਸਹੀ, ਕੋਈ ਤੋਲ ਦੇ ਵਿੱਚ ਵੱਧ ਘੱਟ ਨਹੀਂ ਕਰਦਾ। ਭਾਈ ਕਟਾਰੂ ਬੜੀ ਇਮਾਨਦਾਰੀ ਦੇ ਨਾਲ ਆਪਣੀ ਨੌਕਰੀ ਕਰਨ ਲੱਗਾ। ਸੋ ਭਾਈ ਕਟਾਰੂ ਉਹਦਾ ਜਸ ਹੌਲੀ ਹੌਲੀ ਬੜਾ ਸਾਰੇ ਕਰਨ ਲੱਗੇ ਕਿ ਭਾਈ ਕਟਾਰੂ ਬਿਲਕੁਲ ਵੀ ਤੋਲ ਦੇ ਵਿੱਚ ਕੋਈ ਵਾਧਾ ਘਾਟਾ ਨਹੀਂ ਕਰਦਾ। ਭਾਈ ਕਟਾਰੂ ਦੀ ਸ਼ੋਭਾ ਹੋਣ ਲੱਗੀ। ਭਾਈ ਕਟਾਰੂ ਦੇ ਲਿਆਂਦੇ ਸੌਦੇ ਦੇ ਵਿੱਚ ਬਰਕਤ ਬੜੀ ਹੋਵੇ ਜਿਹੜਾ ਭਾਈ ਕਟਾਰੂ ਦੇ ਕੋਲੋਂ ਤੁਲਾ ਕੇ ਲਿਆਵੇ। ਗੁਰੂ ਦਾ ਉਪਦੇਸ਼ ਜੋ ਉਸਨੇ ਗ੍ਰਹਿਣ ਕੀਤਾ ਸੀ, ਬਚਨਾਂ ਨੂੰ ਮੰਨਿਆ ਸੀ। ਸੋ ਹੋਇਆ ਕੀ ਹੈ ਕਿ ਭਾਈ ਕਟਾਰੂ ਦੇ ਇਹਨਾਂ ਕਾਰਜਾਂ ਕਰਕੇ ਜੋ ਹੋਰ ਧੜਵਈ ਸਨ ਨਾ, ਜੋ ਹੋਰ ਤੋਲ ਮੋਲ ਦੇ ਵਿੱਚ ਹੇਰਾ ਫੇਰੀ ਕਰਨ ਵਾਲੇ ਸਨ, ਉਹ ਬੜੇ ਔਖੇ ਹੋ ਗਏ, ਆਖਣ ਲੱਗੇ ਬੜਾ ਕੰਮ ਖਰਾਬ ਆ, ਇਹ ਤੇ ਸਾਰੇ ਭਾਈ ਕਟਾਰੂ ਦਾ ਹੀ ਜੱਸ ਗਾਈ ਜਾਂਦੇ ਨੇ, ਨਾ ਇਹ ਹੇਰਾ ਫੇਰੀ ਕਰਦਾ, ਨਾ ਸਾਨੂੰ ਕਰਨ ਦਾ ਮੌਕਾ ਮਿਲਦਾ ਹੈ। ਸੋ ਬਰਕਤ ਤੇ ਸਾਧ ਸੰਗਤ ਪੈਣੀ ਸੀ ਨਾ, ਕਿਉਂਕਿ ਜਿਸ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਆਪ ਮੋਦੀ ਖਾਨਾ ਚਲਾਉਣਾ ਕੀਤਾ, ਪਰਮੇਸ਼ਰ ਦਾ ਨਾਮ ਜਪਦਿਆਂ ਸੌਦਾ ਤੋਲਿਆ, ਉੱਥੇ ਕਈ ਵਾਰ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪਾਸੋਂ ਹਿਸਾਬ ਲਿਆ ਗਿਆ, ਪਰ ਪੈਸੇ ਜੋ ਗੁਰੂ ਨਾਨਕ ਪਾਤਸ਼ਾਹ ਦੇ ਵੱਧਦੇ ਰਹੇ। ਹੁਣ ਨਾਮ ਤੇ ਗੁਰੂ ਨਾਨਕ ਦਾ ਜਪਿਆ ਜਾ ਰਿਹਾ, ਉਪਦੇਸ਼ ਮੰਨਿਆ ਜਾ ਰਿਹਾ, ਬਰਕਤ ਕਿਵੇਂ ਨਾ ਪੈਂਦੀ। ਇਸ ਕਰਕੇ ਭਾਈ ਕਟਾਰੂ ਦੇ ਬਾਕੀ ਜੋ ਧੜਵਈ ਸਨ ਉਹ ਵਿਰੋਧੀ ਹੋ ਗਏ। ਦੱਸਦੇ ਹਨ ਇੱਕ ਨੇ ਇਹ ਸਲਾਹ ਕੀਤੀ ਬਾਕੀਆਂ ਨਾਲ ਰਲ ਕੇ ਕਿ ਜੇਕਰ ਭਾਈ ਕਟਾਰੂ ਨੂੰ ਇਸ ਕੰਮ ਤੋਂ ਆਪਾਂ ਹਟਾਉਣਾ ਹੈ ਤਾਂ ਫੇਰ ਕੋਈ ਚਾਲ ਚੱਲਣੀ ਪਵੇਗੀ ਜਿਹਦੇ ਨਾਲ ਭਾਈ ਕਟਾਰੂ ਬਦਨਾਮ ਹੋ ਜਾਵੇ ਤੇ ਲੋਕਾਂ ਵਿੱਚ ਵੀ ਇਸ ਦਾ ਜਸ ਘਟ ਜਾਵੇਗਾ ਤੇ ਇਸ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਜਾਵੇਗਾ, ਇੱਦਾਂ ਦੀ ਚਾਲ ਚੱਲੀਏ ਕੋਈ। ਸੋ ਆਪਣੀ ਚਾਲ ਦੇ ਵਿੱਚ ਉਹ ਕਾਮਯਾਬ ਵੀ ਹੋਏ। ਦੱਸਦੇ ਹਨ ਕਿ ਭਾਈ ਕਟਾਰੂ ਦੇ ਉਹਨਾਂ ਨੇ ਜੋ ਸਰਕਾਰੀ ਵੱਟੇ ਮਿਲੇ ਸਨ ਨਾ, ਜਿਨ੍ਹਾਂ ਦੇ ਨਾਲ ਤੋਲ ਕੇ ਉਹ ਅਨਾਜ ਦਿਆ ਕਰਦਾ ਸੀ, ਉਹ ਭਾਈ ਕਟਾਰੂ ਦੇ ਵੱਟੇ ਭਾਈ ਕਟਾਰੂ ਤੋਂ ਚੋਰੀ ਬਿਲਕੁਲ ਉੱਦਾਂ ਦੇ ਲਿਆ ਕੇ ਨਕਲੀ ਡੁਪਲੀਕੇਟ ਵੱਟੇ ਘੱਟ ਵਜਨ ਵਾਲੇ ਰੱਖ ਦਿੱਤੇ ਨੇ। ਸੋ ਭਾਈ ਕਟਾਰੂ ਜੀ ਇਸ ਗੱਲ ਤੋਂ ਅਣਜਾਣ ਨੇ। ਭਾਈ ਕਟਾਰੂ ਜੀ ਅੱਗੇ ਦੀ ਤਰ੍ਹਾਂ ਸਤਿਨਾਮ ਦਾ ਸਿਮਰਨ ਕਰਦਿਆਂ ਹੋਇਆਂ ਸੌਦਾ ਤੋਲ ਕੇ ਦੇਈ ਜਾ ਰਹੇ ਨੇ, ਪਰ ਜਿਨ੍ਹਾਂ ਨੇ ਵੱਟੇ ਬਦਲੀ ਕੀਤੇ ਸੀ ਵੱਟੇ, ਉਹਨਾਂ ਨੇ ਹੁਣ ਸ਼ਿਕਾਇਤ ਕਰ ਦਿੱਤੀ ਜਾ ਕੇ ਅਫਸਰਾਂ ਨੂੰ। ਆਖਣ ਲੱਗੇ ਕਿ ਜੋ ਭਾਈ ਕਟਾਰੂ ਹੈ ਉਹ ਸੌਦਾ ਘੱਟ ਤੋਲ ਕੇ ਦਿੰਦਾ ਹੈ। ਇਸ ਦੇ ਨਾਲ ਕਾਬਲ ਦੇ ਸੂਬੇਦਾਰ ਨੂੰ ਵੀ ਉਹਨਾਂ ਨੇ ਆਖਿਆ ਕਿ ਤੇਰੀ ਬਦਨਾਮੀ ਹੋਵੇਗੀ ਕਿ ਤੇਰੇ ਇਸ ਅਨਾਜ ਭੰਡਾਰ ਦੇ ਵਿੱਚ ਸੌਦਾ ਹੇਰਾਫੇਰੀ ਨਾਲ ਤੋਲਿਆ ਜਾਂਦਾ, ਚੈੱਕ ਕਰਨਾ ਚਾਹੀਦਾ। ਸੋ ਜਿਸ ਵੇਲੇ ਵੱਟੇ ਚੈੱਕ ਕਰਨ ਵਾਲੇ ਭਾਈ ਕਟਾਰੂ ਦੇ ਕੋਲ ਆ ਪਹੁੰਚੇ ਨੇ, ਆਖਣ ਲੱਗੇ ਭਾਈ ਕਟਾਰੂ, ਸਾਨੂੰ ਪਤਾ ਚੱਲਿਆ ਕਿ ਤੂੰ ਸੌਦਾ ਘੱਟ ਤੋਲਦਾ, ਵੱਟੇ ਨਕਲੀ ਰੱਖੇ ਨੇ। ਹੁਣ ਸਾਧ ਸੰਗਤ ਜੀ, ਉਹ ਭਾਈ ਕਟਾਰੂ ਨੇ ਜਦੋਂ ਉਹਨਾਂ ਦੀ ਇਹ ਗੱਲ ਸੁਣੀ ਨਾ, ਤੇ ਵੱਟਿਆਂ ਨੂੰ ਗਹੁ ਦੇ ਨਾਲ ਭਾਈ ਕਟਾਰੂ ਨੇ ਤੱਕਿਆ।
ਤਾਂ ਕੀ ਵੇਖਿਆ, ਭਾਈ ਕਟਾਰੂ ਨੂੰ ਪਛਾਣ ਆ ਗਈ ਸੱਚਮੁੱਚ ਹੀ ਕਿ ਕੰਮ ਖਰਾਬ ਹੋ ਗਿਆ ਹੈ। ਵਾਕਿਆ ਹੀ ਇਹ ਉਹ ਵੱਟੇ ਨਹੀਂ ਜੋ ਮੈਨੂੰ ਮਿਲੇ ਸਨ, ਇਹ ਵੱਟੇ ਮੇਰੇ ਬਦਲੀ ਹੋ ਚੁੱਕੇ ਨੇ। ਤੇ ਕੁਝ ਇਤਿਹਾਸਕ ਤੱਥ ਇਸ ਤਰ੍ਹਾਂ ਸਾਹਮਣੇ ਆਉਂਦੇ ਆ ਕਿ ਕਿਸੇ ਨੇ ਕੀ ਕੀਤਾ, ਭਾਈ ਕਟਾਰੂ ਨੂੰ ਜਾ ਕੇ ਵੱਟਾ ਜਿਹੜਾ ਸੀ ਉਹ ਵੇਚਿਆ ਸੀ ਕਿ ਆ ਮੈਨੂੰ ਵੱਟਾ ਮਿਲਿਆ, ਮੈਂ ਮੁੱਲ ਵੇਚਣਾ, ਮੈਨੂੰ ਪੈਸੇ ਚਾਹੀਦੇ ਨੇ। ਉਹ ਵੱਟਾ ਵੇਚ ਦਿੱਤਾ ਸੀ, ਉਹ ਵੱਟਾ ਹੌਲਾ ਸੀ। ਭਾਵ ਕਿ ਕਿਸੇ ਵੀ ਢੰਗ ਦੇ ਨਾਲ ਉਹ ਵੱਟੇ ਵਟਾਏ ਜਾਂ ਨਕਲੀ ਵੱਟੇ ਭਾਈ ਕਟਾਰੂ ਦੇ ਕੋਲ ਪਹੁੰਚੇ, ਵੱਟੇ ਭਾਈ ਕਟਾਰੂ ਦੇ ਹੌਲੇ ਸਨ। ਸੋ ਹੁਣ ਭਾਈ ਕਟਾਰੂ ਨੇ ਜਦੋਂ ਇੱਕ ਪਾਸੇ ਆਪਣੇ ਵੱਟਿਆਂ ਵੱਲ ਝਾਤੀ ਮਾਰੀ ਹੈ, ਦੂਸਰੇ ਪਾਸੇ ਭਾਈ ਕਟਾਰੂ ਦੇ ਸਾਹਮਣੇ ਅਫਸਰ ਖਲੋਤੇ ਨੇ, ਹਾਕਮ ਖਲੋਤੇ ਨੇ, ਜਿਨ੍ਹਾਂ ਨੇ ਭਾਈ ਕਟਾਰੂ ਦੇ ਵੱਟੇ ਤੋਲ ਕੇ ਚੈੱਕ ਕਰਨੇ ਨੇ। ਹੁਣ ਸਾਧ ਸੰਗਤ ਜੀਓ, ਇੱਥੇ ਹੋਰ ਕੋਈ ਵੀ ਦੁਨੀਆ ਦਾ ਤਾਕਤਵਰ ਬੰਦਾ ਜੋ ਹੈ ਉਹ ਨਹੀਂ ਬਚਾ ਸਕਦਾ। ਸੋ ਭਾਈ ਕਟਾਰੂ ਨੇ ਤਿੰਨੇ ਹੀ ਬਚਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੰਨੇ ਸਨ। ਇੱਕ ਤੇ ਤੋਲ ਦਾ ਪੂਰਾ ਉਹ ਧਿਆਨ ਰੱਖਦਾ ਸੀ, ਦੂਸਰਾ ਹਰ ਵੇਲੇ ਸਿਮਰਨ ਕਰਦਾ ਸੀ, ਤੀਸਰਾ ਦਸਵੰਧ ਵੀ ਕੱਢਦਾ ਸੀ। ਬੇਨਤੀ ਪ੍ਰਵਾਨ ਕਿਉਂ ਨਾ ਹੁੰਦੀ, ਕਿਉਂਕਿ ਸਤਿਗੁਰਾਂ ਦੇ ਬਚਨ ਮੰਨਣ ਵਾਲਾ ਹੀ ਜੋ ਹੈ ਉਹ ਗੁਰੂ ਦੀ ਕਿਰਪਾ ਦਾ ਪਾਤਰ ਹੁੰਦਾ ਹੈ। ਉੱਥੇ ਹੁਣ ਭਾਈ ਕਟਾਰੂ ਨੇ ਸਿਮਰਨ ਕਰਦਿਆਂ ਹੋਇਆਂ ਇਹ ਪੱਕਾ ਵਿਸ਼ਵਾਸ ਕਰ ਲਿਆ ਕਿ ਹੁਣ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਮੈਨੂੰ ਸਿਰਫ ਪੂਰਾ ਗੁਰੂ ਹੀ ਬਚਾ ਸਕਦਾ, ਹੋਰ ਕੋਈ ਮੇਰੀ ਇੱਥੇ ਰੱਖਿਆ ਨਹੀਂ ਕਰ ਸਕਦਾ। ਭਾਈ ਕਟਾਰੂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਨੇ। ਉੱਥੋਂ ਹੀ ਵੇਖੋ ਕਿੱਥੇ ਕਾਬਲ ਦੀ ਧਰਤੀ ਹੈ ਤੇ ਕਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਬੈਠੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ, ਉਧਰ ਭਾਈ ਕਟਾਰੂ ਜੀ ਬੇਨਤੀਆਂ ਕਰ ਰਹੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਹੁਣ ਇੱਥੇ ਮੇਰੀ ਇੱਜ਼ਤ ਪੱਤ ਤੁਸੀਂ ਰੱਖਣੀ ਆ, ਕਿਉਂਕਿ ਇਹ ਪੂਰਨ ਜਿਹੜੇ ਸੰਤ ਲੋਕ ਹਨ ਨਾ, ਜਿਨ੍ਹਾਂ ਨੇ ਗੁਰਬਾਣੀ ਪੜ੍ਹ ਕੇ ਬੜੇ ਬੜੇ ਅਧਿਐਨ ਕੀਤੇ ਆ, ਉਹਨਾਂ ਦੇ ਵਿਚਾਰ ਨੇ ਕਿ ਜੇ ਕੋਈ ਆਮ ਬੰਦਾ ਗਲਤੀ ਕਰੇ ਨਾ, ਉਸ ਦੀ ਪਾਣੀ ਤੇ ਲਕੀਰ ਆ, ਇੱਕ ਦੀ ਬਦਨਾਮੀ ਹੁੰਦੀ ਕਿ ਫਲਾਨੇ ਨੇ ਗਲਤੀ ਕੀਤੀ ਹੈ। ਜੇ ਕੋਈ ਕਿਸੇ ਅਹੁਦੇ ਤੇ ਹੋਵੇ, ਕੋਈ ਗੁਰੂ ਪੀਰ ਵਾਲਾ ਬਣ ਜਾਵੇ, ਫਿਰ ਬਦਨਾਮੀ ਕੌਮ ਦੀ ਹੁੰਦੀ ਕਿ ਫਲਾਨੇ ਗੁਰੂ ਦੇ ਸਿੱਖ ਨੇ ਗਲਤੀ ਕੀਤੀ। ਆਖਣ ਲੱਗਾ, ਮਹਾਰਾਜ, ਦੋਸ਼ ਮੇਰੇ ਵਿੱਚ ਨਿਕਲਣਾ ਤੇ ਨਾਮ ਗੁਰੂ ਤੱਕ ਜਾਣਾ ਕਿ ਫਲਾਨੇ ਗੁਰੂ ਦਾ ਸਿੱਖ ਹੋ ਕੇ ਇਹ ਹੌਲਾ ਵੱਟਾ ਲਿਆ ਕੇ ਬੇਈਮਾਨੀ ਨਾਲ ਤੋਲਦਾ ਰਿਹਾ, ਪਰ ਮੈਂ ਏਦਾਂ ਕੀਤਾ ਨਹੀਂ, ਮੇਰੀ ਤੁਸੀਂ ਲਾਜ ਰੱਖਣੀ ਹੈ। ਕਾਬਲ ਦੀ ਧਰਤੀ ਤੋਂ ਬੇਨਤੀ ਕੀਤੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਬੈਠੇ ਨੇ। ਸੁਰਤੀ ਜੁੜ ਗਈ ਹੈ, ਗੱਲ ਸੁਰਤੀ ਦੀ ਹੈ, ਸੁਰਤੀ ਜੁੜ ਗਈ ਹੈ, ਧਿਆਨ ਗੁਰੂ ਚਰਨਾਂ ਨਾਲ ਜੁੜਿਆ, ਉਹ ਬੇਨਤੀ ਉੱਥੇ ਹੀ ਪ੍ਰਵਾਨ ਹੋ ਗਈ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਕਿ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ, ਸੰਗਤਾਂ ਭੇਟਾਵਾਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਆ ਰਹੀਆਂ। ਇੱਕ ਸਿੱਖ ਆਇਆ, ਉਸ ਨੇ ਟਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖ ਕੇ ਮੱਥਾ ਟੇਕਿਆ। ਅੱਜ ਜਦੋਂ ਉਸਨੇ ਉਹ ਟਕਾ ਰੱਖਿਆ ਨਾ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਮਾਇਆ ਤੋਂ ਨਿਰਲੇਪ ਰਹਿੰਦੇ ਸਨ, ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਹਥੇਲੀ ਅੱਗੇ ਕਰ ਦਿੱਤੀ ਹੈ। ਹੱਥ ਦੇ ਉੱਪਰ ਉਹ ਟਕਾ ਰੱਖਿਆ ਗੁਰੂ ਸਾਹਿਬ ਜੀ ਮਹਾਰਾਜ ਨੇ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਟਕਾ ਕਦੀ ਐਸ ਹੱਥ ਤੇ ਰੱਖਦੇ ਨੇ ਤੇ ਕਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਐਸ ਹੱਥ ਤੇ ਉਸ ਟਕੇ ਨੂੰ ਰੱਖ ਲੈਂਦੇ ਨੇ। ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਬੜੀਆਂ ਬੜੀਆਂ ਸੰਗਤਾਂ ਭੇਟਾਵਾਂ ਤੁਹਾਡੇ ਕੋਲ, ਕੋਈ ਸੋਨਾ, ਕੋਈ ਹੀਰੇ ਤੇ ਬੜੀ ਬੜੀ ਮਾਇਆ ਲੈ ਕੇ ਆਉਂਦੇ ਨੇ, ਪਰ ਤੁਸੀਂ ਕਦੀ ਇਸ ਤਰ੍ਹਾਂ ਮਾਇਆ ਨੂੰ ਹੱਥ ਨਹੀਂ ਲਾਇਆ, ਤੁਸੀਂ ਪਰਖ ਕੇ ਨਹੀਂ ਵੇਖਿਆ। ਅੱਜ ਇਹਨਾਂ ਟਕਿਆਂ ਨੂੰ ਤੁਸੀਂ ਬੜੇ ਗਹੁ ਨਾਲ ਵੇਖ ਰਹੇ ਜੇ, ਕੀ ਕਾਰਨ ਆ? ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਅੱਜ ਪਰਖ ਦੀ ਘੜੀ ਆਈ ਹੈ। ਭਾਈ ਕਟਾਰੂ ਜੋ ਗੁਰੂ ਦੇ ਬਚਨਾਂ ਉੱਪਰ ਪੂਰਾ ਚੱਲਦਾ ਹੈ, ਉਸ ਦੇ ਉੱਪਰ ਵਿਪਤਾ ਬਣ ਗਈ ਹੈ। ਕਾਬਲ ਦੀ ਧਰਤੀ ਤੇ ਉਹ ਬੇਨਤੀਆਂ ਕਰ ਰਿਹਾ ਹੈ, ਗੁਰੂ ਨਾਨਕ ਦੇ ਦਰਬਾਰ ਤੇ ਉਸ ਦੀਆਂ ਬੇਨਤੀਆਂ ਪ੍ਰਵਾਨ ਹੋ ਗਈਆਂ ਨੇ। ਉਹਦੇ ਉੱਥੇ ਵੱਟੇ ਚੱਕ ਹੋ ਰਹੇ ਨੇ। 5 ਪੈਸੇ ਵਜਨ ਜੋ ਹੈ ਉਸ ਵੱਟੇ ਦਾ ਘੱਟ ਹੈ। ਤੇ ਜਦੋਂ ਭਾਈ ਕਟਾਰੂ ਦਾ ਵੱਟਾ ਤੋਲਦੇ ਨੇ ਨਾ, ਜੇ ਤੱਕੜੀ ਦੇ ਐਸ ਪਾਸੇ ਤੇ ਵੱਟਾ ਰੱਖਦੇ ਨੇ ਤੇ ਮੈਂ ਐਸ ਪਾਸੇ ਪੈਸੇ ਰੱਖ ਕੇ ਉਹਦਾ ਤੋਲ ਪੂਰਾ ਕਰ ਰਿਹਾ। ਜੇ ਭਾਈ ਕਟਾਰੂ ਦਾ ਐਸ ਪਾਸੇ ਵੱਟਾ ਰੱਖਦੇ ਨੇ ਤੇ ਮੈਂ ਐਸ ਪਾਸੇ ਉਹ ਪੈਸੇ ਰੱਖ ਕੇ ਵੱਟਾ ਪੂਰਾ ਕਰ ਰਿਹਾ ਹਾਂ।
ਜਿਨ੍ਹਾਂ ਨੇ ਵੱਟੇ ਨਕਲੀ ਰੱਖੇ ਸਨ, ਉਹ ਵਾਰ-ਵਾਰ ਆਖਦੇ ਨੇ, ਨਹੀਂ, ਆਹ ਵੀ ਵੱਟਾ ਇਸ ਪਾਸੇ ਰੱਖ ਕੇ ਚੈੱਕ ਕਰੋ, ਫਿਰ ਤੱਕੜੀ ਦੇ ਛਾਬੇ ਦੇ ਇਸ ਪਾਸੇ ਰੱਖ ਕੇ ਚੈੱਕ ਕਰੋ। ਵਾਰ-ਵਾਰ ਚੈੱਕ ਕਰਨ ਤੇ ਵੀ ਭਾਈ ਕਟਾਰੂ ਦੇ ਵੱਟੇ ਦੇ ਵਿੱਚ ਇੱਕ ਰੱਤੀ ਜਿੰਨਾ ਵੀ ਫਰਕ ਨਾ ਨਿਕਲਿਆ। ਗੁਰੂ ਸਾਹਿਬ ਜੀ ਮਹਾਰਾਜ ਨੇ ਉੱਥੇ ਭਾਈ ਕਟਾਰੂ ਦੀ ਰੱਖਿਆ ਕੀਤੀ, ਇੱਜ਼ਤ ਰੱਖੀ ਹੈ। ਤਾਂ ਸਾਧ ਸੰਗਤ ਜੀਓ, ਭਾਈ ਕਟਾਰੂ ਜਿਸ ਨੇ ਗੁਰੂ ਤੇ ਪੂਰਨ ਭਰੋਸਾ ਕੀਤਾ ਸੀ, ਭਾਈ ਕਟਾਰੂ ਦਾ ਭਰੋਸਾ ਹੋਰ ਵੀ ਪੱਕਾ ਹੋ ਗਿਆ। ਭਾਈ ਕਟਾਰੂ ਜਾਣ ਗਿਆ ਕਿ ਜਿੱਥੇ ਵੀ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੀਏ, ਉੱਥੇ ਹੀ ਗੁਰੂ ਅੰਗ ਸੰਗ ਸਹਾਈ ਹੁੰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀਓ, ਭਾਈ ਕਟਾਰੂ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਜ਼ਤ ਪੱਤ ਰੱਖੀ। ਭਾਈ ਕਟਾਰੂ ਫਿਰ ਸਮਾਂ ਪਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਸਾਰੀ ਵਾਰਤਾ ਸੰਗਤਾਂ ਨੂੰ ਦੱਸੀ। ਸੰਗਤਾਂ ਬੜੀਆਂ ਪ੍ਰਸੰਨ ਹੋਈਆਂ, ਖੁਸ਼ ਹੋਈਆਂ ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਜੈ ਜੈਕਾਰ ਕਰਦੀਆਂ ਨੇ। ਸੋ ਇਸੇ ਤਰ੍ਹਾਂ ਅੱਜ ਵੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਸਾਨੂੰ ਬਾਣੀ ਰਾਹੀਂ ਉਪਦੇਸ਼ ਦਿੰਦੇ ਨੇ। ਜਿਹੜੇ ਗੁਰੂ ਦੇ ਪਿਆਰ ਵਾਲੇ ਬਾਣੀ ਦੇ ਸ਼ਬਦਾਂ ਨੂੰ ਮੰਨ ਕੇ ਉਹਨਾਂ ਉੱਪਰ ਅਮਲ ਕਰਕੇ ਆਪਣਾ ਜੀਵਨ ਬਤੀਤ ਕਰਦੇ ਨੇ, ਉਹ ਅੱਜ ਵੀ ਬੇਨਤੀਆਂ ਕਰਦੇ ਨੇ ਤੇ ਪ੍ਰਵਾਨ ਹੁੰਦੀਆਂ ਨੇ, ਪਰ ਗੱਲ ਮੰਨਣ ਦੀ ਆ। ਜਿਸ ਤਰ੍ਹਾਂ ਮਹਾਰਾਜ ਫਰਮਾਉਂਦੇ ਨੇ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਪਰ ਜੇ ਪੜ੍ਹੀ ਵੀ ਜਾਂਦੇ ਹਾਂ, ਮੜੀਆਂ ਮਸਾਣਾਂ ਤੇ ਮੱਥਾ ਵੀ ਟੇਕੀ ਜਾਂਦੇ ਹਾਂ, ਫਿਰ ਆਖੀਏ ਬੇਨਤੀਆਂ ਪ੍ਰਵਾਨ ਨਹੀਂ ਹੁੰਦੀਆਂ, ਫਿਰ ਇਹਦੇ ਵਿੱਚ ਦੋਸ਼ੀ ਅਸੀਂ ਹੋਏ, ਗੁਰੂ ਦਾ ਕੋਈ ਦੋਸ਼ ਨਹੀਂ। ਸੋ ਪੂਰਨ ਭਰੋਸਾ ਰੱਖ ਕੇ ਜੋ ਬਚਨਾਂ ਨੂੰ ਮੰਨਦੇ ਨੇ, ਉਹਨਾਂ ਦੀਆਂ ਬੇਨਤੀਆਂ ਅੱਜ ਵੀ ਪ੍ਰਵਾਨ ਹੁੰਦੀਆਂ ਨੇ। ਸੋ ਇਸ ਤਰ੍ਹਾਂ ਹੋਰ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਜਿਨ੍ਹਾਂ ਨੇ ਸਾਡਾ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ, bhai manjit singh ji sadhpur vale, ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।